ਪੱਟ ਲਿਆ, ਪੱਟ ਲਿਆ, ਦੇਖ ਲਈਏ ਕਿਵੇਂ ਹੈ। ਲਿਆ ਵੀ ਲਿਆ, ਲਿਆ ਵੀ ਲਿਆ।
ਹਾਂਜੀ ਬਾਈ ਜੀ, ਵਧੀਆ ਜੀ ਵਧੀਆ, ਤੁਸੀਂ ਦੱਸੋ? ਬਸ ਇੱਧਰ ਹੀ ਮੋਟਰ ਤੇ ਹੀ ਫਿਰਦਾ ਸੀ ਆਲੂਆਂ ਕੋਲ।
ਇਹ ਲਿਆਂਦੇ ਆ ਜੀ ਆਪਣੇ ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਚੌਦਾਂ ਪੰਦਰਾਂ ਟਿਊਬਰ ਹੈਗੇ ਨੇ ਜੀ, ਵਧੀਆ ਠੀਕ ਆ ਪੁਖਰਾਜ ਦੇ। ਅਤੇ ਹੁਣ ਆਪਾਂ ਐਲ ਆਰ ਦਾ ਵੀ ਦੇਖ ਲਈਏ ਜੀ। ਪੱਟ ਲਿਆ ਵੀ ਪੱਟ ਲਿਆ, ਦੇਖ ਲਈਏ ਜੀ ਐਲ ਆਰ ਦਾ ਵੀ ਸਾਈਜ਼ ਸੂਜ ਕਿਵੇਂ ਬਣ ਗਿਆ। ਸਾਈਜ਼ ਤਾਂ ਠੀਕ ਹੈ ਜੀ। ਟਿਊਬਰ ਦੋ ਦਾਣੇ ਸੀਗੇ, ਦੋ ਦਾਣੇ ਹੋਣੇ ਮੈਨੂੰ ਲੱਗਦਾ।
एक ही
ਹੂੰ ਦੋ ਦਾਣੇ,
कहाँ दो है?
ਦੋ ਚਾਰ ਕਿੰਨੇ ਹੋ ਗਏ? ਤਿੰਨ, ਤਿੰਨ ਗਿਣਦੇ ਰੱਖ ਲਏ।
दो चार छः आठ नौ बारह तेरह चौदह।
ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਦੋ ਬੂਟੇ ਤਾਂ ਨਹੀਂ ਸੀ।
एक ही आलू है, एक ही।
ਹੈਂ, ਇੱਕ ਹੀ ਥਾ।
हम्म।
ਚਲੋ ਫਿਰ ਤਾਂ ਬਹੁਤ ਟਿਊਬਰ ਪਿਆ ਹੋਇਆ। ਚੱਲ ਹੋਰ ਚੈੱਕ ਕਰ ਲੈ, ਇੱਕ ਹੋਰ ਪੱਟ ਲਿਆ, ਹੋਰ ਪੱਟ ਲਿਆ ਜਾ ਕੇ ਉੱਥੋਂ। ਇੱਥੇ ਇੱਕ ਐਲ ਆਰ ਦਾ ਬੂਟਾ ਹੋਰ ਪੱਟ ਕੇ ਲੈ ਕੇ ਮੈਂ ਪੱਟ ਲਿਆ ਇੱਥੋਂ ਹੀ ਕਿਤੋਂ। ਦੇਖਦੇ ਹਾਂ ਜੀ, ਕਿਉਂਕਿ ਟਿਊਬਰ ਮੈਨੂੰ ਲੱਗਿਆ ਵੀ ਦੋ ਦਾਣੇ ਜਾਂ ਇਕੱਠੇ ਆ ਗਏ ਹੁੰਦੇ ਨੇ, ਕਈ ਵਾਰ ਹੁੰਦਾ। ਬਾਕੀ ਐਵਰੇਜ ਜਿਹੜਾ ਐਲ ਆਰ 'ਚ ਹੁੰਦਾ ਅੱਠ ਦਸ, ਅੱਠ ਦਸ ਟਿਊਬਰ ਵਧੀਆ ਹੁੰਦੇ ਨੇ, ਇੰਨੇ ਕੁ ਹੁੰਦੇ ਨੇ ਐਲ ਆਰ 'ਚ। ਇਕਵੰਜਾ ਤੇਤੀ 'ਚ ਵੱਧ ਜਾਂਦੇ ਨੇ। ਹਾਂ, ਉਹ 'ਚ ਮੈਂ ਦੇਖਿਆ ਉਹਦੇ ਟਿਊਬਰਾਂ ਦੀ ਗਿਣਤੀ ਵਧੀਆ ਵੱਧ ਹੁੰਦੀ ਆ। ਐਲ ਆਰ 'ਚ ਅੱਠ ਦਸ, ਅੱਠ ਦਸ ਇੰਨੇ ਕੁ ਟਿਊਬਰ ਵਧੀਆ ਹੁੰਦੇ ਨੇ। ਦਸ ਜ਼ਿਆਦਾ ਵਧੀਆ ਸੀਡ ਜਿਵੇਂ ਹੁੰਦੇ ਆ ਉਹ ਬਸ ਬਾਰਾਂ, ਦਸ ਬਾਰਾਂ ਤੱਕ ਲੈ ਜਾਂਦੇ ਨੇ, ਹੈ ਨਾ। ਦੱਸ ਹਾਂ, ਪਰ ਇਹ ਗੱਲ ਵੀ ਹੈ ਜੀ। ਇਹ ਦੇਖੋ, ਜਿਹੜਾ ਕਹਿੰਦੇ ਵੱਡਾ ਵੀ ਟਿਊਬਰ ਸਾਈਜ਼ ਪੂਰਾ ਤਕਰੀਬਨ ਹੋਊਗਾ ਲਗਭਗ ਪਚਵੰਜਾ ਪੰਜਾਹ ਐਮ ਐਮ ਦੇ ਨੇੜੇ ਤੇੜੇ। ਇਹ ਫਰਕ ਵੀ ਪੈਂਦਾ ਜੀ। ਇਹਨੂੰ ਤਾਂ ਹੀ ਇੰਨੀਆਂ ਜ਼ਿਆਦਾ ਉਹ ਲੱਗਦੀਆਂ ਨੇ, ਆਪਾਂ ਕਹਿੰਦੇ ਹਾਂ ਵੀ ਛੋਟਾ ਛੋਟਾ ਸਾਈਜ਼ ਵਧੀਆ ਹੋਣਾ ਚਾਹੀਦਾ, ਪੰਜਾਹ ਪੰਤਾਲੀ ਐਮ ਐਮ ਤੋਂ ਉੱਪਰ ਵਾਲਾ ਜਿਹੜਾ ਬੀਜ ਬੀਜਿਆ ਹੁੰਦਾ, ਫਰਕ ਤਾਂ ਰਹਿੰਦਾ ਹੀ ਹੈ ਜੀ। ਅਤੇ ਇਹਦੇ ਵਿੱਚ ਹੋ ਗਏ ਆਪਣੇ ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਚੌਦਾਂ ਹੀ ਇਹਦੇ ਨੇ। ਠੀਕ ਹੈ, ਸੋਹਣਾ ਹੈ। ਅਤੇ ਬਸ ਸਾਈਜ਼ ਤਕਰੀਬਨ ਇਹ ਹੋ ਚੁੱਕਿਆ ਪੰਤਾਲੀ ਪੰਜਾਹ, ਪੰਤਾਲੀ ਪੰਤਾਲੀ ਐਮ ਐਮ ਦੇ ਹੈਗੇ ਨੇ, ਪੰਤਾਲੀ ਐਮ ਐਮ ਦੇ ਵਿੱਚ ਹੈਗੇ ਵੀ ਨੇ ਚਾਲੀ ਕੁ ਐਮ ਐਮ ਦੇ, ਪੈਂਤੀ ਦੇ ਵੀ। ਬਸ ਆਪਣੀ ਵੇਲ ਵਢਾਈ ਚੱਲੀ ਰਹੀ ਹੈ, ਲੇਬਰ ਨੂੰ ਬਸ ਨਾਲ ਦੀ ਨਾਲ ਕਹਿ ਦੇਣਾ ਵੀ ਇਹਨੂੰ ਵੀ ਵੱਢ ਦਿਓ। ਸਹੀ ਹੈ ਜੀ।